ਆਪਣੇ ਕੋਲੇ ਜੀ ਗੱਡੀ ਕੰਪਾਊਂਡ ਹੋ ਕੇ ਆਈ। ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਵੀ ਸਾਡੇ ਕੰਮ ਕੀਤੇ ਕਿੰਨਾ ਫਰਕ ਹੁੰਦਾ ਹੈ। ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਜਦੋਂ ਤੁਸੀਂ ਕੰਪਾਊਂਡ ਕਰਾਉਣੇ ਹੋ, ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ, ਰਬੜ ਪਾਰਟਸ ਦੇ ਵਿੱਚ ਕੰਪਾਊਂਡ ਨਾ ਫਸੇ, ਕਿਉਂਕਿ ਰਬੜ ਪਾਰਟਸ ਜਿੰਨੇ ਵੀ ਥੱਲੜੇ ਪਾਸੇ ਆ, ਉਹ ਖਰਾਬ ਹੋ ਜਾਂਦੇ ਆ। ਆਪਾਂ ਇਹਨੂੰ ਕਿਵੇਂ ਰਿਮੂਵ ਕਰਦੇ ਆ, ਸਾਡੇ ਕੋਲੇ ਕੈਮੀਕਲ ਕਿੱਦਾਂ ਦੇ ਹੈਗੇ ਆ, ਇਸ ਵੀਡੀਓ 'ਚ ਦੇਖਿਓ। ਵੀ ਜਦੋਂ ਕੰਪਾਊਂਡ ਕਰਾਉਣੇ, ਉਦੋਂ ਥੋੜ੍ਹਾ ਜਿਹਾ ਧਿਆਨ ਰੱਖੀਏ ਤੇ ਬਹੁਤ ਸਾਰੀ ਚੀਜ਼ਾਂ ਡੈਮੇਜ ਹੋਣ ਤੋਂ ਬਚ ਜਾਂਦੀਆਂ। ਜਦੋਂ ਸਸਤੀ ਕੰਪਾਊਂਡ ਕਰਦੇ ਆ, ਉਦੋਂ ਫਿਰ ਕੈਮੀਕਲ ਯੂਜ਼ ਕਰਕੇ ਆਪਾਂ ਉਹਨੂੰ ਰਿਮੂਵ ਕਰੀਦਾ, ਕਿਉਂਕਿ ਬਰੱਸ਼ ਮਾਰ ਕੇ ਇਹਦੇ ਉੱਪਰ ਸਾਰੀ ਜਿਹੜੀ ਇਹ ਫਸੀ ਹੋਈ ਪੋਟ ਦੇ ਵਿੱਚ ਕੰਪਾਊਂਡ ਸੀ, ਉਹ ਆਪਾਂ ਬਾਹਰ ਕੱਢ ਰਹੇ ਹੈਗੇ ਆ। ਕੰਪਾਊਂਡ ਬਾਹਰ ਕੱਢਣ ਤੋਂ ਬਾਅਦ ਇਹਨੂੰ ਪ੍ਰੈਸ਼ਰ ਮਾਰ ਕੇ ਕਿਵੇਂ ਰਿਮੂਵ ਕਰਦੇ ਆ, ਇਸ ਵੀਡੀਓ 'ਚ ਦੇਖਿਓ। Preet Motors Moga. ਦੋਸਤੋ, ਥੋੜ੍ਹੇ ਜਿਹੇ ਪੈਸੇ ਵੱਧ ਖਰਚ ਲਿਆ ਕਰੋ, ਕਿਉਂਕਿ ਮੁੜ ਕੇ ਸਾਰੇ ਵਾਸ਼ਿੰਗ ਵਾਲੇ ਤੇ ਛੱਡ ਦਿੰਦੇ ਆ ਵੀ ਬਾਈ ਜੀ ਆਹ ਕੀ ਹੈ, ਕਿਉਂਕਿ ਜਿਸ ਵਿਅਕਤੀ ਨੇ ਕੰਪਾਊਂਡ ਕੀਤੀ ਹੈ, ਉਸ ਨੂੰ ਕਿਉਂ ਨਹੀਂ ਉਲਾਂਭਾ ਦਿੰਦੇ ਅਸੀਂ? ਸੋ ਸੱਜਣੋ, ਕੰਪਾਊਂਡ ਵਾਲੇ ਪਾਸੇ ਧਿਆਨ ਤੁਹਾਡਾ ਹੁੰਦਾ ਹੈ, ਕੰਪਾਊਂਡ ਬਾਰ-ਬਾਰ ਕਰਕੇ ਤੁਹਾਡਾ ਹੀ ਪੇਂਟ ਡੈਮੇਜ ਹੁੰਦਾ ਹੈ। ਸੋ ਆਪਾਂ ਸਾਰੀ ਜਿਹੜੀ ਹੈਗੀ ਹੈ ਇਹ ਕੰਪਾਊਂਡ ਉਤਾਰਾਂਗੇ ਪ੍ਰੈਸ਼ਰ ਮਾਰ ਕੇ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਬਹੁਤ ਖਰਚੇ ਹੁੰਦੇ ਆ ਮੇਨਟੇਨੈਂਸ ਤੇ ਮੇਨਟੇਨ ਕਰਨ ਦੇ ਵਿੱਚ, ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। Preet Motors, Gurpreet Singh Jassal, Kotkapura bypass, Moga. Video like, share and comment ਜ਼ਰੂਰ ਕਰਿਓ। ਧੰਨਵਾਦ।